ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਝੋਟੀਆਂ ਤੇ ਦੋ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਗਾਂ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ ਵਾਲੀ। ਆ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਸੋਨੂ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਭਾਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹੋਰ ਸੁਣਾਓ?
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਵਧੀਆ ਵੀਰ ਭਰਾਵਾਂ ਦਾ ਸਾਥ ਪੂਰਾ ਆਉਣ ਡਿਆ ਵਾ, ਕੰਮ ਵਧੀਆ, ਮਾਰੀ ਕਿਰਪਾ ਆ।
ਅੱਛਾ, ਚਲੋ ਵਧੀਆ ਹੀ ਆ ਕਿ ਅੱਜ ਕਿੰਨੀਆਂ ਫਿਰ?
ਚਾਰ ਜੇ ਇੱਕ ਬੇਨਤੀ ਹੋਰ ਆਪਾਂ ਕਰਨੀ ਆ, ਪਰ ਵੀਰ ਭਰਾ ਵੀਡੀਓ ਸਾਰੇ ਵੇਂਦੇ, ਹੋਰ ਦੱਬ ਕੇ ਸ਼ੇਅਰ ਕਰਿਆ ਕਰਨ ਜਿਆਦੀ, ਚਲੋ ਵੱਧ ਤੋਂ ਵੱਧ।
ਚਾਰ ਆ। ਅੱਛਾ। ਅੱਛਾ।
ਆਪਾਂ ਛੇ ਮਹੀਨਾ ਬਾਅਦ ਝੋਟੀ ਵਧੀਆ ਦਾਨ ਕਰਿਆ ਕਰਨੀ ਆ ਤੇ ਗਰੀਬ ਬੰਦੇ ਨੂੰ
ਅੱਛਾ ਅੱਛਾ, ਸਾਲ 'ਚ ਦੋ ਵਾਰੀ।
ਦੋ ਵਾਰੀ। ਹੁਣ ਆ ਛੇਵੇਂ ਮਹੀਨੇ 'ਚ ਆਪਾਂ ਵੀਰ ਭਰਾ ਨੂੰ ਇੱਕ ਝੋਟੀ ਵਧੀਆ ਟੌਪ ਦੀ ਦਾਨ ਕਰਨੀ ਆ ਫ੍ਰੀ।
ਨਹੀਂ ਹੁਣ ਨਹੀਂ, ਇੱਕ ਪਹਿਲੇ ਮਹੀਨੇ ਕਰਾਂਗੇ, ਇੱਕ ਛੇਵੇਂ ਮਹੀਨੇ ਕਰਾਂਗੇ ਨਾ।
ਨਹੀਂ ਹੁਣ ਨਹੀਂ ਹੁਣ ਆਹ ਪਹਿਲਾ ਲੰਘ ਆ ਗਿਆ ਸਮਝੋ, ਚਲੋ ਇਹ 'ਚ ਤੇ ਨਹੀਂ ਹੋਣੀ ਹੁਣ, ਇਹ 'ਚ ਚਲੋ ਡੰਗਰ ਡੁੰਗਰ ਹਿਸਾਬ ਨਾਲ ਲਾਉਣੀ ਨਾ ਕੋਈ।
ਆਹੋ, ਆ ਗਿਆ ਪਹਿਲੇ। ਕਿਉਂ?
ਉਹ ਛੇਵੇਂ ਮਹੀਨੇ ਇੱਕ ਤੇ ਇੱਕ ਫਿਰ ਪਹਿਲੇ ਮਹੀਨੇ, ਸਾਲ 'ਚ ਦੋ ਝੋਟੀਆਂ।
ਅੱਛਾ। ਅੱਛਾ, ਠੀਕ ਹੈ। ਜਿਹੜੇ ਕਿਸੇ
ਇਹ ਵੀ ਆਮ ਦੇਸੀ ਝੋਟੀਆਂ ਨਹੀਂ, ਟੌਪ ਦੀ ਝੋਟੀ ਭਾਵੇਂ ਵੀਹ ਹਜ਼ਾਰ ਦੀ ਆਵੇ, ਪੰਜੀ ਦੀ ਆਵੇ, ਸੋਹਣੀ ਝੋਟੀ ਆ ਉਹ ਵਧੀਆ ਲਵਾ ਜਿੱਡੀ ਕਿ ਜੰਪ ਝੋਟੀ ਉਦੋਂ ਪਾਈ ਆ।
ਚੰਗ ਕੱਟੀਆਂ ਮਤਲਬ। ਅੱਛਾ, ਜਿਹੜੇ ਇੱਕ ਤਿਆਰ ਹੋਣ ਵਾਲੀ ਹੋਵੇ ਜਿਹੜੀ।
ਆ ਮੈਂ ਚਲੋ ਪੁੰਨਦਾਨ ਥੋੜਾ ਬਹੁਤਾ ਕਰਿਆ ਕਰੀਏ ਤੇ ਵੀਰ ਭਰਾ ਵੇਖਿਆ ਕਰਨ ਵੀਡੀਓ, ਦੱਬ ਕੇ ਸ਼ੇਅਰ ਕਰਿਆ ਕਰਨ, ਵੱਧ ਤੋਂ ਵੱਧ ਵੇਖਣਗੇ, ਹਰ ਇੱਕ ਦਾ ਫਾਇਦਾ ਹੋ ਸਕਦਾ ਇਹ 'ਚ।
ਠੀਕ ਹੈ। ਅੱਛਾ, ਠੀਕ ਠੀਕ ਹੈ।
ਨਹੀਂ ਹਾਂ, ਨਾਮ ਸੋਨੂੰ, ਸ੍ਰੀ ਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਹੈ ਜੀ।
ਠੀਕ ਹੈ।
ਚਲੋ ਸ਼ੁਰੂਆਤ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਇਹ ਤੋਂ ਹੀ ਆਪਾਂ ਕਰਨੀ ਆ।
ਹਾਂ
ਛੋਟਾ ਸਿੰਗ ਹੈ ਜਿਹੜਾ ਇਹਦਾ ਵੀ।
ਹੂੰ ਇਹ ਵੀ ਜੇ ਪਹਿਲਾ ਸੂਆ ਆ, ਆਂਦੇ ਵਾ ਦੂਜਾ ਹੋਣੀ ਆ, ਮਤਲਬ ਇਹਨੂੰ ਮਹੀਨੇ ਦੇ ਇਸ ਕਰਕੇ ਬਣੀ ਨੂੰ ਹੋ ਗਿਆ ਇਹ ਟਾਈਮ, ਗਰੰਟੀ ਨਹੀਂ ਮੈਂ ਕੋਈ ਦਿੰਦਾ।
ਦੱਸੀਏ ਵੀਰ ਜੀ ਇਹਦੇ ਬਾਰੇ। ਅੱਛਾ। ਅੱਛਾ। ਅੱਛਾ,
ਮਹੀਨੇ ਦੇ ਟਾਈਮ ਬਣੀ ਨੂੰ ਹੋ ਗਿਆ। ਦੁੱਧ ਕੋਲ ਸੱਤ ਕਿਲੋ ਜੇ ਮਿਲਦੀ ਥਾਪੀ ਦੇ ਜੇ
ਲਿਆ ਖੋਲੋ ਫਿਰ, ਤੋਰ ਦਈਏ ਫਿਰ। ਟੀਕਾ ਤਾਂ ਨਹੀਂ ਲਵਾਉਂਦੀ?
ਟੀਕਾ ਉਹਨਾਂ ਦਾ ਤੇ ਮੈਂ ਚੋਈ ਥਾਪੀ ਦੇ ਤੇ ਮੇਰੇ ਕੋਲ ਇੱਕੋ ਦਿਨ ਲਵਾਇਆ, ਪਰਸੋਂ ਦੀ ਆਈ ਆ, ਇੱਕੋ ਦਿਨ ਲਵਾਇਆ, ਮੁੜ ਕੇ ਨਹੀਂ ਲਵਾਇਆ ਆਪਣੇ ਘਰੇ।
ਅੱਛਾ। ਅੱਛਾ, ਦੇਖੀਏ ਜਦੋਂ ਦੀ ਆਈ ਇੱਕ ਟਾਈਮ ਬਸ ਟੀਕਾ ਲਵਾਇਆ ਇਹਨੇ।
ਬਾਕੀ ਸੀਲ ਰੱਖੋ ਇਦਾਂ ਮੈਂ ਬੈਠੋ, ਇਹ ਨਹੀਂ ਲੱਤਾਂ ਲੁੱਤਾਂ ਮਾਰਨੀਆਂ ਕੋ ਇਦਾਂ ਹੀ।
ਠੀਕ ਹੈ, ਉਤਰਾ ਲੱਤਾਂ ਮਾਰਨ ਵਾਲੀ ਨਹੀਂ ਆ।
ਇੱਧਰ ਦੇਖੋ,
ਠੀਕ ਹੈ।
ਇਦਾਂ ਕੋ ਧਾਰ ਲਓ ਤੇ ਬਸ ਚੋ।
ਠੀਕ ਹੈ ਜੀ।
ਹਾਂ, ਇਹ ਨਹੀਂ ਕੋਈ ਰੱਸਾ ਫੜ ਕੇ ਆਪਾਂ ਇਦਾਂ ਮੈਂ ਬਹਿ ਜਿਹੜਾ ਮਰਜ਼ੀ।
ਥਣ ਦਿਖਾ ਦਈਏ ਤੇ ਆਪਾਂ ਇੱਕ ਵਾਰੀ ਆਹ ਦੇਖ ਸਕਦੇ ਥਣ ਦੇ ਲਾਗੇ ਦਾ।
ਹਾਂ ਚਲੋ ਗਾਂਹ ਜਾ, ਚਲੋ।
ਠੀਕ ਹੈ ਜੀ, ਲੈ ਜਾਓ ਜੀ।
ਹਾਂ, ਚੋਂ ਚ ਭਾਜੀ ਥਣ ਚ ਭੂਰ ਹੋਵੇ, ਛੱਟਾ ਹੋਵੇ, ਕੋਈ ਤਰ੍ਹਾਂ ਦਾ ਨੁਕਸ ਹੋਵੇ, ਜ਼ਿੰਮੇਵਾਰੀ ਆਪਣੀ ਫੁੱਲ।
ਠੀਕ ਹੈ ਜੀ।
ਦੁੱਧ ਛੇ ਕਿਲੋ ਆਪਾਂ ਦੁੱਧ ਕੋ ਸੱਤਾਂ ਤੋਂ ਬਾਹਰ ਹੀ ਦਿਲ ਨਹੀਂ ਲਾਉਂਦੀ ਸਾਡੇ ਕੋਲ।
ਅੱਛਾ, ਠੀਕ ਹੈ, ਚਲੋ ਲੈ ਜਾਓ ਇੱਕ ਵਾਰੀ। ਛੇ ਸੱਤ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਹੁਣ ਹੈਗਾ।
ਆਹ ਭਾਈ ਨਹੀਂ ਕੀ ਜਾਂਦੀ ਆ ਹੈ ਜੀ ਨਹੀਂ ਆਉਂਦੀ।
ਤੇ ਕੀ ਰੱਖੇ ਵੀਰ ਜੀ ਇਹਦਾ?
ਭਾਵੇਂ ਇਦਾਂ ਵੇਖੋ, ਇਹਨੂੰ ਕੋਈ ਬਹਿਣ ਦੀ ਗੱਲ ਦੇਖੋ, ਭਾਵੇਂ ਇਦਾਂ ਬਹਿ ਜਾਓ, ਇਦਾਂ ਬਹਿ ਜਾਓ ਮੈਂ ਥੱਲੇ।
ਅੱਛਾ, ਠੀਕ ਆ। ਤੇ ਮੁੱਲ ਇਹਦਾ?
ਵਧੀਆ ਇਦਾਂ ਕਿਸੇ ਕੋ ਜਾ ਕੇ ਮਾੜਾ ਮੋਟਾ ਲਵਾ ਸਕਦੀ ਆ।
ਕੱਦ ਕਾਠ ਉਤਰਾ ਚੰਗਾ ਇਹਦਾ ਹਨਾ, ਸੋਹਣੀ ਝੋਟੀ ਆ,
ਤੇ ਸਿੰਘ ਸਿੰਘ ਵੇਖੋ ਕਾਲਾ ਭੌਰ ਕਿੱਡਾ ਸਿੰਘ ਨਿੱਕਾ ਜੇ।
ਬਿਲਕੁਲ ਸੋਹਣੀ ਝੋਟੀ ਆ ਜਿਹੜੀ, ਛੋਟਾ ਸਿੰਗ ਆ।
ਹਾਂ,
ਕਿੰਨਾ ਕੁ ਵੀਰ ਜੀ ਮੁੱਲ ਰੱਖ ਲੈਣਾ ਇਹਦਾ ਫਿਰ?
ਇਹ ਵੀਰ ਜੀ ਹਾਂ ਨਹੀਂ ਦਵਾਂਗੇ ਆਪਾਂ ਛਿਆਲੀ ਹਜ਼ਾਰ ਦੀ, ਬਿਲਕੁਲ ਜਾਇਜ਼ ਝੋਟੀ।
ਛਿਆਲੀ ਹਜ਼ਾਰ ਦੀ।
ਜਿੱਦਣ ਤਿਆਰ ਹੋ ਜਾਏ ਕੁੜੀ ਲੱਖ ਤੋਂ ਵੱਧ ਝੋਟੀ ਆ,
ਤੇ ਵਿੱਚੋਂ ਕਰ ਦੇਣਾ ਮਾਨਤਾਨ ਛਿਆਲੀ ਚ ਹੋਰ।
ਪੰਜ ਸੌ ਰੁਪਏ ਛੱਡਾਂਗੇ।
ਤੇ ਹੁਣ ਨਵਾਂ ਸਾਲ ਆਉਂਦਾ, ਨਵੇਂ ਸਾਲ ਤੇ ਲਾਉਣੇ ਕੋਈ ਆਫਰ ਉਫਰ ਐਰਕੀ ਕਿ ਲੋਹੜੀ ਤੇ ਲਾਉਣੇ?
ਨਵੇਂ ਸਾਲ ਦੇ ਆਫਰ ਹੁਣ ਕਾਹਦੇ ਲਾਈਏ? ਮੈਂ ਝੋਟੀ ਦਾ ਲਾਤਾ ਨਵੇਂ ਸਾਲ ਦੇ ਆਫਰ। ਮੈਂ ਆਫਰ ਆਪਾਂ ਲਾਉਣਾ ਵਾ ਚੰਗੀ ਮੱਝ ਲਿਆ ਕੇ ਨਾ ਕੋਈ ਨੀਲੀ ਦੀ ਟੌਪ ਦੀ, ਭਾਵੇਂ ਕੋਈ ਸੱਤਰ ਦੀ ਆਵੇ ਭਾਵੇਂ ਅੱਸੀ ਦੀ ਆਵੇ, ਉਹ ਪੰਜ ਸੌ ਰੁਪਏ ਕੱਢਣੀ ਆਪਾਂ, ਉਹ ਵੀ ਕੱਢ ਦੇਣੀ ਬਸ ਥੋੜੇ ਦਿਨਾਂ ਤੱਕ ਹੀ ਆਪਾਂ ਕਰ ਦੇਣੀ ਬਸ।
ਅੱਛਾ ਅੱਛਾ, ਪਹਿਲੇ ਮਹੀਨੇ 'ਚ ਦੇਵਾਂਗੇ ਕਿ ਝੱਟੇ? ਅੱਛਾ ਅੱਛਾ ਅੱਛਾ, ਉਹ ਵੀ ਸਕੀਮ ਕਰ ਦੇਣੀ ਆ।
ਪੰਜ ਸੌ ਰੁਪਏ ਮੱਝ ਕੱਢਣੀ ਆਪਾਂ, ਮੱਝ ਵੀ ਕੱਢਣੀ ਸਿਰਾ ਹੀ ਆ, ਭਾਵੇਂ ਲੱਖ ਦੀ ਆਵੇ।
ਅੱਛਾ, ਠੀਕ ਆ, ਠੀਕ ਆ।
ਹਾਂ,
ਤੇ ਚਲੋ ਹੁਣ ਜਿਹੜੀ ਆਪਾਂ,
ਕੱਟੀ ਦੇ ਚਲੋ ਆਪਾਂ ਗਰੀਬ ਕੋਈ ਮਾਤੜ ਬੰਦਾ ਹੋਵੇ, ਚਲੋ ਵੇਖੇ ਕੋਈ ਪਿੰਡ 'ਚ ਹਰ ਕੋਈ ਬੰਦਾ ਹੁੰਦਾ ਹੀ ਮਾਤੜ ਗਰੀਬ, ਇਹ ਨਹੀਂ ਸਾਰੇ ਵੀਰ ਫੋਨ ਲਾਈ ਜਾਣ ਸਾਨੂੰ, ਜਿਹੜਾ ਕੋਈ ਵੀਰ ਪਿੰਡ ਦਾ ਕੋਈ ਮੋਲ ਆਖੂ ਬੰਦਾ ਮਾਤੜ, ਚਲੋ ਆਪਾਂ ਪੰਜ ਦਵਾਂਗੇ ਉਹਨੂੰ।
ਹਾਂਜੀ ਹਾਂਜੀ, ਠੀਕ ਹੈ। ਚਲੋ ਫਿਰ ਜਿੱਦਣ ਪਾਵਾਂਗੇ ਉਦਣ ਆਪਾਂ ਗੱਲ ਕਰਾਂਗੇ ਚੰਗੀ ਤਰ੍ਹਾਂ।
ਹਾਂ,
ਤੇ ਇਹਦਾ ਬੱਚਾ ਅੱਜ ਪਰਸੋਂ ਦੀ ਸੂਈ ਆ।
ਇਹ ਪਰਸੋਂ ਸੂਈ ਜੇ ਭਾਜੀ, ਆਹ ਵੇਖੋ ਇੱਧਰ ਵੇਖੋ, ਇਹਦੇ ਗਿੱਲਾ ਹੀ ਨਾੜੂ ਵੇਲੋ ਨਾਲ, ਆਹ ਵੇਲੋ ਪਰਸੋਂ ਸੂਈ ਹੈ ਨਾੜੂ ਇਦਾਂ ਜੀ।
ਤੇ ਮਗਰ ਕੀ ਜੇ ਇਹਦੇ? ਠੀਕ ਹੈ ਜੀ, ਠੀਕ ਹੈ ਜੀ।
ਇਹ ਮਾੜੀ ਔਲ ਕਰਦੀ ਜੇ ਝੋਟੀ, ਪਹਿਲਾ ਸੂਆ ਔਲ ਕਰਦੀ ਜੇ।
ਸੂਆ ਕਿੰਨਾ ਇਹਦਾ? ਕਿੰਨਾ ਕੁ ਰੋਲ ਕਰਦਾ?
ਪਰਸੋਂ ਔਲ ਭਾਜੀ ਬੱਚਾ ਛੱਡ ਕੇ ਨਾ ਮਾੜੀ ਲੱਤ ਬਣਾ ਕਰਦੀ ਏ ਮਾੜੀ ਮਾੜੀ, ਤੇ ਆਪਾਂ ਟੀਕਾ ਵੀ ਇਹਨੂੰ ਪਰਸੋਂ ਕੱਲ੍ਹ ਵੀ ਲਾਇਆ ਜੇ, ਰਾਤੀ ਮਾਸਾ ਟੀਕਾ ਲਾਇਆ ਜੇ।
ਅੱਛਾ, ਆਹੋ ਕਈ ਵਾਰੀ ਪਹਿਲਾਂ। ਅੱਛਾ ਅੱਛਾ,
ਬੱਚੇ ਨਾਲ ਪਸਮ ਨਹੀਂ ਖੋਲ ਕੇ ਪੂਰੀ ਦਿਹਾੜੀ ਡੰਗ ਆਪਾਂ ਦੱਸ ਕੇ ਨਹੀਂ ਮੁੜ ਕੇ ਵੀਰ ਕੋ ਬੱਚਾ ਛੱਡੇ ਪਸਮੀ ਨਾ ਆਖੇ ਵੀਰ ਜੀ ਇਹ ਲੱਤਾਂ ਮਾਰਦੀ ਆ, ਲੱਤ ਨਹੀਂ ਮਾਰਦੀ, ਬਹਿ ਜਾਓ ਥੱਲੇ ਤਾਂ ਪਸਮ ਦੀ ਨਹੀਂ ਮਾੜਾ ਜਿਹਾ ਟੀਕਾ ਕੱਲ੍ਹ ਵੀ ਲਾਤਾ, ਮਾਸਾ ਪਰਸੋਂ ਲਾਤਾ ਜੀ।
ਅਜੇ ਉਹ ਸੈੱਟ ਹੋ ਗਈ ਹਫਤੇ ਦਸ ਦਿਨਾਂ ਦੇ ਵਿੱਚ ਵਿੱਚ। ਅੱਛਾ ਅੱਛਾ ਅੱਛਾ, ਉਹ ਕਈ ਵਾਰੀ ਪਹਿਲਾਂ ਨਾ ਝੋਟੀਆਂ ਜਿਹੜਾ ਕਰਦੇ ਨੇ।
ਹਾਂ, ਦਿਹਾੜੀ ਡੰਗ ਇਹਦੇ ਕਰਨਾ ਭਾਈ, ਦੋ ਚਾਰ ਦਿਨ ਵੰਡ ਮੁੰਡ ਖਾਊਗੀ, ਆਪੇ ਸੈੱਟ ਹੋ ਜੂਗੀ।
ਠੀਕ ਹੈ ਜੀ।
ਦੋ ਚਾਰ ਦਿਨ ਇਹ ਦੰਦੋਂ ਵੀ ਝੋਕੀ ਹੋਊਗੀ ਭਾਈ।
ਬਾਕੀ ਤਾਜੀ ਸੂਈ ਆ, ਨਾੜੂ ਜਿਹੜਾ ਨਾਲ ਗਿੱਲਾ ਹੀ ਆ।
ਪਰਸੋਂ ਸੂਈ ਭਾਜੀ, ਪਰਸੋਂ। ਇਹ ਮੈਨੂੰ ਚਾਰ ਦੰਦ ਦੀ ਹੋਣੀ ਝੋਟੀ। ਆਹੋ,
ਇਹ ਜਿਹੜੀ ਛੇ ਦੰਦ ਜਾਂਦੀ ਆ, ਛੇ ਦੰਦ ਝੋਟੀ ਆ ਜਿਹੜੀ ਮੂੰਹ।
ਹਾਂ ਛੇ ਦੰਦ ਹੋ ਗਈ ਹੈ। ਹਾਂ, ਪਰ ਔਲ ਕਰਦੀ ਭਾਜੀ, ਆਪਾਂ ਦੱਸ ਕੇ ਦੇਣੀ ਆ, ਕੋਈ ਡੰਡਾ ਨਹੀਂ ਮਾਰਦਾ, ਕੋਈ ਨਹੀਂ ਤਾਂ ਮਾੜਾ ਜਿਹਾ ਦਾਬਾ ਮਾਰਨਾ ਖਲੋਏ ਨਾ।
ਅੱਛਾ,
ਤੇ ਮਾਸਾ ਕਿ ਭਾਵੇਂ ਅੱਜ ਨਾ ਵੀ ਲਾਉਣਾ ਪਵੇ ਟੀਕਾ, ਮਾਸਾ ਕੁ ਟੀਕਾ ਲਾਉਣਾ ਪੈਂਦਾ ਜੀ।
ਠੀਕ ਹੈ ਜੀ।
ਹਾਂ, ਦੁੱਧ ਪੰਜ ਛੇ ਕਿਲੋ ਬੋਲਾ ਜੀ, ਪੰਜ ਛੇ ਕਿਲੋ ਬੋਲਾ ਜੀ।
ਪੰਜ ਛੇ ਕਿਲੋ ਬੋਲਾ ਦੱਸਦੇ ਮੌਕੇ ਤੇ।
ਹਾਂ
ਤੇ ਕਿੰਨਾ ਕੁ ਤੇਰਾ ਦੁੱਧ ਚਵਾਈ ਜਾਊਗੀ?
ਯਾਰ ਭਾਈ ਦੁੱਧ ਤੇ ਭਾਈ ਚਲੋ ਜ਼ਿਆਦਾ ਨਹੀਂ, ਪਹਿਲਣ ਆ, ਅੱਠ ਨੌ ਕਿਲੋ ਕੱਢੀ ਜਾਊਗੀ ਰਮਾਨ ਨਾਲ।
ਅੱਠ ਕੁ ਕਿਲੋ ਦੇ ਲਾਗੇ ਜਿਹੜਾ।
ਹਾਂ, ਆਪਾਂ ਕਿਹੜੀ ਚੋਈ ਐਵੇਂ ਹੁਣ ਗਰੰਟੀਆਂ ਦੇ ਦਈਏ ਭਾਈ ਇਹ ਬਾਰਾਂ ਕਿਲੋ ਦਿੰਦੀ ਆ, ਐਵੇਂ ਆਪਾਂ ਝੂਠ ਦੇ ਬੱਧੀ ਜਾਈਏ।
ਹਾਂਜੀ ਹਾਂਜੀ।
ਆਪਾਂ ਜਿਹੜੀ ਗੱਲ ਦੱਸੀ ਆਪਾਂ ਸਾਰੀਆਂ ਦੱਸ ਕੇ ਦੇਣੇ ਆ।
ਤੇ ਤੇ ਮੁੱਲ ਵੀਰ ਜੀ ਕਿੰਨਾ ਕੁ ਰੱਖਣਾ ਇਹਦਾ?
ਇੱਧਰ ਦੇਖੋ, ਮੁੱਲ ਭਾਈ ਦੇ ਦਈਏ ਮੈਂ ਨਾ ਸੰਤਾਲੀ ਦੀ, ਪਰ ਝੋਟੀ ਸਿਰਫ ਔਲ ਕਰਕੇ ਹੀ ਮਾੜੀ ਔਲ ਕਰਦੀ ਆ।
ਸੰਤਾਲੀ ਹਜ਼ਾਰ ਦੀ।
ਮੰਨ ਲਓ ਕਿਸੇ ਉਦਾਂ ਬੱਚਾ ਡੰਗਰ ਦਾ ਮਰ ਜਾਵੇ, ਦਿਹਾੜੀ ਤੱਕ ਉਹ ਵੀ ਕਰਦਾ ਹੀ ਆ।
ਹਾਂਜੀ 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 ਹਾਂਜੀ
ਇਹ ਗਿੱਲਾ ਨਾੜੂ ਵੇਖੋ, ਇਹ ਨਹੀਂ ਗਿੱਲਾ ਵੇਖਾ, ਇਹ ਗਿੱਲਾ ਨਾੜੂ ਇਹ ਪਰਸੋਂ ਸੂਈ ਜੇ।
ਠੀਕ ਹੈ ਜੀ।
ਹਾਂ,
ਤੇ ਕਿੰਨੇ ਦੀ ਜੈਸ ਨੋ ਹੀ ਕਰ ਦਈਏ? ਬਿਲਕੁਲ
ਤੁਸੀਂ ਦੱਸ ਦਿਓ ਨਾ।
ਕਿੰਨੇ ਦੀ,
ਸੰਤਾਲੀ ਹਜ਼ਾਰ ਮੁੱਲ, ਜੋ ਮਾਨ ਕਰਨਾ ਕਰੋ।
ਕਿੰਨਾ ਕਰਾਈਏ?
ਇੱਕੋ ਨਹੀਂ ਜਾਣ ਦੋ ਜੋੜਾ ਹੀ ਜਣੀ ਦਾ ਮੁੱਲ।
ਛਿਆਲੀ ਦੀ, ਉਹ ਛਿਆਲੀ ਦੀ ਆ।
ਹਾਂ, ਸਾਢੇ ਪੰਤਾਲੀ ਪੰਤਾਲੀ ਹਜ਼ਾਰ ਦੀ।
ਅੱਛਾ
ਪਰ ਝੋਟੀਆਂ ਦੋਵੇਂ ਸਰਾ ਜਿਹੜੀ ਔਲ ਕਰਦੀ ਆਪਾਂ ਦੱਸਿਆ, ਦਿਹਾੜੀ ਡੰਗ ਟੀਕਾ ਲਵਾਓਗੇ ਸੈੱਟ ਹੋ ਜੂ, ਦਿਹਾੜੀ ਡੰਗ ਦਾ ਬਸ ਖਲੋ ਗਏ ਉਹ ਹੋ ਜਾਣਾ।
ਅੱਛਾ, ਠੀਕ ਹੈ। ਇਕਾਨਵੇਂ ਹਜ਼ਾਰ ਦਾ ਜੋੜਾ ਵੀਰ ਜੀ ਨੇ ਕਹਿੰਦੇ ਕਿ ਦੇ ਦੇਵਾਂਗੇ।
ਹਾਂ,
ਤੇ ਹੁਣ ਗਾਵਾਂ ਜਿਹੜੀਆਂ ਪਹਿਲਾਂ ਤੋਕੜ ਗੱਭਣ ਦਿਖਾ ਦਈਏ।
ਤੋਕੜ ਗੱਭਣ ਸਿਰਾ ਹੀ ਗਾ।
ਕਿੰਨੇ ਚਿਰ ਦੀ ਚੈੱਕ ਪਾਸ ਤੇ ਵੀਰ ਜੀ?
ਔਰ ਵੇਖੋ ਭਾਜੀ, ਆਪਾਂ ਚੈੱਕ ਵੀ ਕਰਾ ਕੇ ਨਾ, ਇਹ ਨਹੀਂ ਆਪਾਂ ਉਦਾਂ ਗੱਲਾਂ ਵਾਲੇ ਕਹਿ ਰਹੇ ਤੋਕੜ ਗੱਭਣਿਆ।
ਅੱਛਾ,
ਆਪਣੇ ਨਾਲ ਇਹ ਦਿੰਦਾ ਡਾਕਟਰ ਚੈੱਕ ਕਰਕੇ ਆਵੇ ਲੋ, ਉਦਾਂ ਵੀ ਆਖੋ ਉਹਦੇ ਲਗਾ ਲਿਓ ਇਹ ਉਦਾਂ ਵੱਲੋਂ ਲਹੂ ਲੂ ਲਗਾਏ ਇਹ ਪੰਜ ਦੋ ਤਿੰਨ ਚਾਰ ਮਿੰਟ ਚੈੱਕ ਕਰਾਈ ਹੋਏ ਸਾਰੇ।
ਠੀਕ ਹੈ ਠੀਕ ਹੈ ਜੀ।
ਹੂੰ ਇਹਨੂੰ ਤੀਜਾ ਮਹੀਨਾ ਤੇ ਆ ਤਿੰਨ ਚਾਰ ਤਰੀਕ ਨੂੰ ਖਤਮ ਹੋ ਜਾਣਾ ਇਹਦਾ।
ਕਿੰਨੇ ਚਿਰ ਦੀ ਚੈੱਕ ਪਾਸ 'ਚ? ਅੱਛਾ, ਮਤਲਬ ਤਿੰਨਾਂ ਮਹੀਨਿਆਂ ਦੀ ਗੱਭਣ ਹੋ ਗਈ ਹੈ।
ਆ ਤੀਜਾ ਮਹੀਨਾ, ਤਿੰਨਾਂ ਮਹੀਨੇ ਜੇ ਬਣਾਉਗੀ। ਥਣ ਵੇਖੋ, ਦੁੱਧ ਕੋ ਸੱਤਾਂ ਤੋਂ ਬਾਹਰ ਹੋਊਗਾ ਜੀ।
ਤੇ ਦੁੱਧ ਦੁੱਧ ਕਿੰਨਾ ਜੀ ਇਹਦੇ ਕੋਲ? ਸੱਤਾਂ ਤੋਂ ਬਾਹਰ ਹੀ ਹੈ।
ਹਾਂ, ਹੁਣ ਤਾਂ ਮੈਂ ਚੈੱਕ ਕਰਾਈ ਕਿ ਮਾੜਾ ਮੋਟਾ ਫਰਕ ਪੈ ਜਾਂਦਾ ਵਾ।
ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਣ ਨੇ ਸੱਜਣ ਨੇ ਵੀ ਜੀ ਐਵੇਂ ਕਹੀਏ ਆਪਾਂ ਵੀਹ ਕਿਲੋ ਭਰਿਆ, ਅਠਾਰਾਂ ਸਤਾਰਾਂ ਅਠਾਰਾਂ ਕਿਲੋ ਪੜਦੀ ਰਹੀ ਸੱਜਣ ਨੇ।
ਕਿੰਨਾ ਚਵਾਇਆ ਵੀਰ ਜੀ ਨੇ? ਅੱਛਾ,
ਸਤਾਰਾਂ ਅਠਾਰਾਂ ਕਿਲੋ ਐ ਲੀਟਰ ਦਾ ਕੱਢਿਆ ਦੁੱਧ।
ਤੇ ਬਾਕੀ ਥਣ ਦੇਖ ਸਕਦੇ ਤੇ ਥਣ ਬੜਾ ਪਿਆਰਾ ਇਹਦੇ ਕੋਲ।
ਥਾਣ ਵੇਖੋ ਤੁਸੀਂ ਕੀ ਚੀਜ਼ ਹੈ।
ਲਿਆ ਫਿਰ ਤੋਰੋ ਵੀਰ ਜੀ ਇੱਕ ਵਾਰੀ ਇਹਨੂੰ।
ਹਾਂ, ਪਹਿਲਾ ਸੂਆ ਡੁੱਲੇਗਾ
ਇਹਨਾਂ ਵੀਰ ਜੀ ਨਾਥੇ ਬੜੇ ਡਿਜ਼ਾਈਨ ਜੇ ਪਾ ਪਾ ਕੇ ਪਾਈ ਜੀ ਉਧਰਲੇ ਪਾਸੇ।
ਉਹਦਾ ਫਿਰ ਕਿਸੇ ਪਹਿਲੇ ਪਾਪੂ ਛੱਡੀ ਆ। ਥਾਣ ਵੇਖੋ, ਉਧਰ ਮਾਰੋ ਥਾਣ ਮੈਂ ਬੜੀ ਕਿੰਨੀ ਕਿੰਨੀ ਵੇਚਤਾ ਨੇ ਬਾਬਾ ਜੀ ਖਲੋਤੇ ਜੇ।
ਸੱਤ ਕਿਲੋ ਦੁੱਧ ਜਿਹੜਾ ਮੌਕੇ ਤੇ ਕਹਿੰਦੇ ਕਿ।
ਨਹੀਂ, ਸੱਤਾਂ ਤੋਂ ਭਾਈ ਬਾਹਰ ਜੇ, ਸੱਤਾਂ ਤੋਂ ਬਾਹਰ ਦੁੱਧ ਜੇ, ਅੱਠ ਕਿਲੋ ਦੁੱਧ ਵੱਛੀ ਕੋ, ਪਰ ਆਪਾਂ ਸੱਤ ਕਿਲੋ ਕਰਾਂਗੇ ਹੁਣ।
ਅੱਛਾ,
ਵੇਖੋ ਵੈੜ ਸੋਹਣੀ ਵੇਖੋ ਕਿੱਡੀ ਕੁੜੀ ਹੈ ਵੀ, ਪਲੀ ਪੂਰੀ ਜੇ।
ਬਾਕੀ ਉਸ ਤਰ੍ਹਾਂ ਕੱਦ ਕਾਠ ਦੀ ਵੀ ਜਿਹੜੀ ਚੰਗੀ ਆ। ਚਲੋ ਲੈ ਜਾ ਬੰਦ ਇਹਨੂੰ।
ਹਾਂ,
ਕੱਦ ਕਾਠ ਤੋਂ ਵੀ ਚੰਗੀ ਆ, ਉਸ ਤਰ੍ਹਾਂ ਕਾਫੀ ਸਫਾਈ ਚ ਆ ਜਿੰਨੀ ਵੀ ਆ।
ਸਾਰੀ ਰਾਜੀ ਜੇ ਵੇਲੋ।
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹ ਮੁੱਲ ਭਾਈ ਦਵਾਂਗੇ ਛੱਬੀ ਹਜ਼ਾਰ ਦੀ ਵੱਛੀ।
ਛੱਬੀ ਹਜ਼ਾਰ ਦੀ।
ਵੇਖੋ ਵੇਖੋ, ਮਾਨਤਾ ਨੇ ਚੋਂ ਪੰਜ ਸੱਤ ਸੌ ਵਾਲੇ ਮਾਨਤਾ ਨਾਲ ਗੱਭਣਿਆ ਭਾਜੀ, ਵੈੜ ਚੰਗੀ ਆ, ਇਹ ਕਿਹੜੀ ਬੁੱਢੜ ਪੁਰਾਣੀ ਵੈੜ ਆ।
ਕਰਨਾ ਵਿੱਚ ਮਾਨਤਾਨ ਹੋਰ? ਹਾਂਜੀ ਹਾਂਜੀ ਠੀਕ ਆ।
ਜਿੱਦਾਂ ਤਿਆਰ ਹੋ ਗਈ ਪੰਜਾਹ ਪਚਵੰਜਾ ਹਜ਼ਾਰ ਦੀ ਵੱਛੀ ਫੇਰ ਆਈ।
ਤੇ ਹੁਣ ਆਹ ਗਾਂ ਜਿਹੜੀ ਇਹਦੇ ਕੋਲ ਕਿੰਨਾ ਜੀ ਦੁੱਧ?
ਇਹ ਕੋਲ ਦੁੱਧ ਭਾਈ ਛੇ ਕਿਲੋ ਤੋਂ ਬਾਹਰ ਹੋ ਗਿਆ। ਵੇਖੋ ਆਈਆਂ, ਇਹ ਨਹੀਂ ਕੋਈ ਲੱਤਾਂ ਮਾਰਨ ਵਾਲੀ, ਇੱਧਰ ਲਿਆਓ।
ਠੀਕ ਹੈ, ਕੱਦ ਕਾਠ ਤੇ ਇਹਦਾ ਵੀ ਪੂਰਾ।
ਕਾਹਦੇ ਆਇਆ ਉਹਦਾ ਸਾਹੀਵਾਲ ਜੀ।
ਤੇ ਗਾਂ ਇਹ ਬਣੀ ਕਿ ਨਹੀਂ?
ਇਹ ਵੀ ਭਾਈ ਆਪਾਂ ਚੈੱਕ ਕਰਾਈ ਸੀ, ਇਹ ਨਿਕਲੀ ਖਾਲੀ, ਇਹਨੂੰ ਟੀਕਾ ਭਰਾਤਾ ਡਾਕਟਰ ਦਾ ਬੋਲੀ ਆ।
ਅੱਛਾ ਅੱਛਾ, ਇਹ ਬੋਲੀ ਸੀ।
ਹਾਂ,
ਲਿਆ ਫਿਰ ਤੋਰਦਾ ਇਹਨੂੰ। ਇਹਨੂੰ ਤੁਸੀਂ ਆਪ ਅੱਜ ਹੀ ਭਰਾਇਆ ਟੀਕਾ ਇਹਨੂੰ?
ਅੱਜ ਹੀ ਭਰਿਆ ਇਹਨੂੰ ਤੇ ਆ ਵੀ ਡਾਕਟਰ ਭਰ ਗਿਆ ਇਹਨੂੰ ਨਾਲ ਹੀ।
ਠੀਕ ਹੈ
ਹਾਂ, ਵੇਖੋ ਕਿੱਡੀ ਵੱਡੀ ਹੈ ਵੀ, ਇਹ ਵੀ ਦੁੱਧ ਵੀਹ ਪਲੱਸ ਹੀ ਕਰਦੀ ਜੀ ਉਹਦਾ।
ਠੀਕ ਹੈ। ਬਾਕੀ ਕੱਦ ਕਾਠ ਪੱਖੋਂ ਪੂਰੀ ਵੱਡੀ ਹੈ ਜਿਹੜੀ।
ਆ ਵੇਲੋ ਇੱਧਰ ਦੇਖੋ, ਗੱਡੀ ਨਾਲ ਛਿੱਲੀ ਗਈ ਹੋਣੇ ਬਾਈ ਵਰਗੇ, ਲੰਮੀ ਜਿਆਦੀ ਨਾ ਬੇਲ ਬੂਲ।
ਠੀਕ ਹੈ। ਹਾਂਜੀ ਹਾਂਜੀ, ਬੇਲ ਕਾਫੀ ਲੰਮੀ ਹੈ, ਉਸ ਤਰ੍ਹਾਂ ਵੱਡੀ ਹੈ ਗਾਂ। ਬਾਕੀ ਇਹ ਹੈ ਕਿ ਜੇ ਕੋਈ ਵੀਰ ਸਾਂਭ ਵਾਲਾ ਕੋਈ ਲੈ ਜੇ, ਦੁੱਧੋਂ ਵੱਧ ਵੀ ਸਕਦੇ, ਕਿਉਂਕਿ ਸਾਂਭੀ ਸੁੰਭੀ ਨਹੀਂ ਹੈ ਪੂਰੀ ਜਿਹੋ ਜਿਹੀ ਜਿੰਨੀ ਸਾਂਭ ਚਾਹੀਦੀ ਏਡੀ ਗਾਂ ਨੂੰ।
ਦੁੱਧ ਭਾਜੀ ਹੁਣ ਵੀ ਦਸ ਕਿਲੋ ਦੁੱਧ ਕਰੂ ਆਰਾਮ ਨਾਲ ਹੀ। ਹਾਂ, ਪਹਿਲਾ ਸੂਆ ਜੇ ਵੀ, ਬਾਕੀ ਇਹ ਨਹੀਂ ਲੱਤਾਂ ਲੁੱਤਾਂ ਮਾਰਨੀ, ਠੰਡੀ ਧੀਰੀ ਉਹ ਸੀਲ ਆ, ਜਿੱਦਾਂ ਮਰਜ਼ੀ ਬੈਠੀ ਰਹੋ, ਸੀਲ ਆ ਆਹੋ, ਚਵਾ ਦਾ ਭੋਲੀ ਆ।
ਅੱਛਾ, ਠੀਕ ਹੈ ਜੀ। ਤੇ
ਆਹੋ, ਚੌਂ ਦਿਨਾਂ ਦੀ। ਇਹਨੇ ਭਾਜੀ ਗਾਂ ਖੜਨ ਨੂੰ ਕੋਈ ਯਾਦ ਹੀ ਕਰੂ ਵਾਕੇ ਗਾਂ ਖੜੀ ਆ।
ਤੇ ਇਹਦਾ ਮੁੱਲ?
ਇਹ ਦੇ ਦਾਂਗੇ ਸਾਢੇ ਤੇਰਾਂ ਹਜ਼ਾਰ ਦੀ। ਹਾਂ, ਪਰ ਸਾਢੇ ਤੇਰਾਂ ਦੀ ਗਾਂ ਜਿਹੜਾ ਲੈ ਵੀ ਜੂ ਨਾ, ਪਰ ਗਾਂ ਇਹ ਵੀ ਪੰਜਾਹ ਹਜ਼ਾਰ ਤੋਂ ਬਾਹਰ ਹੀ ਕਿਸੇ ਨੂੰ ਬਣਨੀ ਆ।
ਸਾਢੇ ਤੇਰਾਂ ਹਜ਼ਾਰ ਦੀ। ਅੱਛਾ, ਠੀਕ ਹੈ ਜੀ।
ਹਾਂ, ਟੀਕਾ ਆਪਾਂ ਅੱਜ ਭਰਾ ਦਾ ਹੀ ਅੱਜ ਮੰਨ ਲਓ ਤਰੀਕ ਜਿੰਨੀ ਚੌਵੀ ਪੰਜੀ ਹੈਗੀ ਛੱਬੀ।
ਤੇ ਦੁੱਧ? ਠੀਕ ਹੈ।
ਹਾਂ, ਹੋਰ ਆਪਾਂ ਕੁਝ ਨਹੀਂ ਕਹਿਣਾ, ਬਸ ਆਪਾਂ ਇਹੋ ਕਹਿਣਾ ਵਾ, ਕੱਟੀ ਹੈ ਦੋ ਮਹੀਨੇ ਸਾਲ ਦੇ ਵਿੱਚ ਦਿਆ ਕਰਾਂਗੇ ਫ੍ਰੀ, ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਆ ਕਰਨ, ਵੇਖਿਆ ਕਰਨ ਮੇਰੇ ਭਰਾ।
ਤੇ ਹੋਰ ਕੁਛ ਕਹਿਣਾ ਵੀਰ ਜੀ ਫਿਰ? ਅੱਛਾ, ਤੇ ਵੀਡੀਓ ਸੱਤ ਵਜੇ ਕੀ ਕਹਿੰਦੇ ਹੁੰਦੇ ਤੁਸੀਂ ਪੀ ਕੇ ਚਾਹ ਤੇ?
ਸੱਤ ਵਜੇ ਵੀਡੀਓ ਆਪਣੀ ਪਿਆ ਕਰੂਗੀ। ਵਾਹ, ਮੋਹਰਾਂ ਫਿਰ ਲਾਉਣੀਆਂ, ਪਰ ਤੁਹਾਨੂੰ ਪਤਾ ਸੱਤ ਵਜੇ ਲੱਗਣ ਪੱਕੀਆਂ।
ਅੱਛਾ, ਸੱਤ ਵਜੇ ਮੋਹਰਾਂ ਲਾ ਦੇਣੀਆਂ।
ਹਾਂ, ਜਿੰਨੀਆਂ ਮੋਹਰਾਂ ਜ਼ਿਆਦੀਆਂ ਲਾਉਣਗੇ ਕਾਮਯਾਬ ਆਪਾਂ ਹੋਵਾਂਗੇ ਤੇ ਉਹਨੇ ਡੰਗਰ ਘੱਟ ਰੇਟ ਤੇ ਦਵਾਂਗੇ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਆਹੋ।
ਚਲੋ ਠੀਕ ਜੇ ਵੀਰ ਜੀ ਫਿਰ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਮਰਜ਼ੀ ਨਾਲ ਆਪਣੀ ਪਸੰਦ ਕਰਕੇ ਤਸੱਲੀ ਨਾਲ ਕਰਕੇ ਖੜੇ ਜੇ।
ਹਾਂ, ਇਹ ਵੀ ਜੀ ਝੋਟੀ ਹੈ, ਆਪਾਂ ਹੁਣ ਵੀ ਦੱਸ ਦਿੰਦੇ ਆ, ਮਾੜਾ ਜਿਹਾ ਦਿਹਾੜੀ ਕਿ ਟੀਕਾ ਲਾਉਣਾ ਜੇ, ਬੱਚੇ ਦੇ ਪਸੰਦ ਲੈ ਭਾਵੇਂ ਪਸੰਦ ਆਵੇ।
ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ।